ਦੇਪੂਮੀ ਹਿਮਾਚਲ ਦੀਆਂ ਖੂਬਸੂਰਤ ਵਾਦੀਆਂ ਤੇ ਨਾ ਵਾਦੀਆਂ ਦੀ ਬੁੱਕਲ 'ਚ ਵਸਿਆ ਪਿੰਡ ਮਕੜੋਲੀ ਵੇਖਣ ਨੂੰ ਬੇਸ਼ੱਕ ਇਹ ਆਮ ਤੇ ਸਧਾਰਨ ਜਿਹਾ ਪਿੰਡ ਨਜ਼ਰ ਆਉਂਦਾ ਏ ਪਰ ਮਕੜੋਲੀ ਪਿੰਡ ਦਾ ਇਤਿਹਾਸ ਇਸ ਨੂੰ ਬਾਕੀਆਂ ਦੇ ਨਾਲੋਂ ਵੱਖ ਕਰਦਾ ਏ ਕਾਂਗੜਾ ਜ਼ਿਲ੍ਹੇ ਦਾ ਇਹ ਪਿੰਡ ਸ਼ਹੀਦਾਂ ਦੇ ਪਿੰਡ ਵਜੋਂ ਮਸ਼ਹੂਰ ਹੈ ਪਿੰਡ ਨੂੰ ਇਹ ਉਪਲਬਧੀ ਕਿਵੇਂ ਮਿਲੀ ਉਹ ਵੀ ਸੁਣੋ ਮਕੜੋਲੀ ਪਿੰਡ ਦੇ ਵਿੱਚ ਕਰੀਬ 130 ਕਰਨੇ ਪਰ ਕੋਈ ਵੀ ਕਰ ਅਜੇਹਾ ਨਹੀਂ ਜਿਸ ਦੇ ਜੀ ਨੇ ਦੇਸ਼ ਸੇਵਾ ਦੇ ਵਿੱਚ ਪੈਰ ਨਾ ਪਾਇਆ ਹੋਵੇ ਕਿਸੇ ਦਾ ਪੁੱਤ ਕਿਸੇ ਦਾ ਪਰਾ ਤੇ ਕਿਸੇ ਦਾ ਪਤੀ ਸਰਹੱਦ ਉਤੇ ਦੇਸ਼ ਲਈ ਸ਼ਹਾਦਤ ਦਾ ਜਾਂ ਪੀ ਚੁਕਾਏ ਦੂਜੀ ਸੰਸਾਰ ਜੰਗ ਤੋਂ ਲੈ ਕੇ ਅੱਜ ਤੱਕ ਕਿੰਨੇ ਹੀ ਬਹਾਦਰ ਸੁਪੁੱਤ ਇਸ ਪਿੰਡ ਨੇ ਦੇਸ਼ ਲਈ ਕੁਰਬਾਨ ਕੀਤੇ ਨੇ ਅਜਿਹੇ ਪਰਿਵਾਰ ਵੀ ਨੇ ਜਿਨ੍ਹਾਂ ਦੀਆਂ ਕਈ ਕਈ ਪੀੜ੍hiyan ਦੇਸ਼ ਤੇ ਲਈ ਕੁਰਬਾਨ ਹੋ ਗਈਆਂ अजिहा ही एक परिवार है रिटायर पुष्पिंदर सिंह था मेरे ही परिवार में पीढ़ी दर पीढ़ी अभी पांचवी छठी पीढ़ी जो है देश सेवा फ़ौज में करती आ रही है मैं भी फौज से रिटायर हूँ मेरा भाई भी फौज से रिटायर मेरे डैडी फौज से रिटायर है मेरे पापा फौज से रिटायर हैं अभी पर, मेरा बेटा फौज से फौज में शहीद हो गए और अभी प्रजेंट टाइम है में, मेरे भाई का जो बेटा है ਬੋਬੀ ਭਾਰਤੀ ਸੈਨਾ ਮੈਂ ਆਪਣੀ ਸੇਵਾਵਾਂ ਦੇ ਰਹਾ ਹੈ। ਤੋਂ ਇਸ ਗਾਉਂ ਮੈਂ ਫਸਟ ਵਾਰ ਵਰਸੇ ਦੇ ਕੇ ਜੋ ਵੀ ਕੌਂਟਰੀ ਇਨਸਰਜੈਂਸੀ ਹੈ ਜਾਂ ਜਿਤਨੇ ਵੀ ਵਾਰ ਹੋਏ ਹਨ ਗਾਉਂ ਕੇ ਕਿਸੇ ਨਾ ਕਿਸੇ ਸਦਸਿਆ ਨੇ ਉਸ ਮੈਂ ਹਿੱਸਾ ਲਿਆ। ਇਹ ਨੇ ਸਾਵੀਤਰੀ ਦੇਵੀ ਕੁਸ਼ਪਿੰਦਰ ਸਿੰਘ ਦੀ ਤਰ੍ਹਾਂ ਇਹਨਾਂ ਦੇ ਪਰਿਵਾਰ ਨੇ ਵੀ ਪੀੜੀ ਦਰ ਪੀੜੀ ਦੇਸ਼ ਲਈ ਕੁਰਬਾਨੀਆਂ ਕੀਤੀਆਂ ਨੇ। ਮੇਰੇ ਕੋਲ ਹੀ ਕਸ਼ਟ ਦੋਗਰਮ ਹੈ ਤੇ और मेरे दो भी फौज में थे और मेरे पोता जो है पुत्र पोत्रुन वो भी फौज में है और मेरा एक जितेंद्र जो शहीद हुआ है वो जबरदस्ती में फौज में चले लगे बोले मैं फौज में, में जाऊंगा और नौकरी कुछ नहीं करूंगा और आगे वाले बच्चे हैं वो भी एक ख्याल करते हैं कि हम सौ फौज में जाएंगे माता सेवा करें ਦੇਸ਼ ਦੇ ਲਈ ਪਿਆਰ ਤੇ ਫੌਜ ਵਿੱਚ ਭਰਤੀ ਹੋਣ ਦਾ ਜਜ਼ਬਾ ਪਿੰਡ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਵਿੱਚ ਵੀ ਪ੍ਰਕਰਾਰ ਹੈ ਤੇ ਨੌਜਵਾਨਾਂ ਨੂੰ ਇਹ ਪ੍ਰੇਰਣਾ ਪਿੰਡ ਦੇ ਵਿੱਚ ਸ਼ਹੀਦਾਂ ਦੇ ਨਾਂ ਤੇ ਬਣਾਏ ਗਏ ਇੱਕ ਮੰਦਿਰ ਤੋਂ ਵੀ ਮਿਲਦੀ ਹੈ ਪਿੰਡ ਵਾਸੀ ਰੋਜ਼ਾਨਾ ਇਸ ਮੰਦਿਰ ਵਿੱਚ ਪੁੱਜਦੇ ਨੇ ਤੇ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਨੇ ਮੇਰਾ ਨਾਮ ਸੁਦਰਸ਼ਨ ਪਠਾਨੀਆ ਹੈ ਮੈਂ ਆਰਮੀ ਗਵਰਨਰ ਸਕੂਲ ਨੂੰ ਪੜ੍ਹਦਾ ਹੂੰ ਮੈਂ بڑے ਹੋ ਕੇ ਆਰਮੀ ਵਿੱਚ ਜਾਣਾ कि मैं एक ऐसे गांव में रहता हूं जहां सभी आर्मी में गए हैं मैं भी आर्मी में जाना चाहूं मेरे परिवार के सभी सदस्य मेरे पूर्वज मेरे दादा परदादा मेरे पा, पापा जी सभी आर्मी में है और मैं अभी बी कर रही हूं अगर मुझे मौका मिलेगा तो मैं भी आर्मी में जरूर जाऊंगी दो तीन बार एस साहब यहाँ आए उन्होंने ग्राउंड में आकर सारी समस्या को देखा लेकिन वो धा के तीन पत्ते है उसके बाद वहाँ कुछ भी नहीं हो ਕੋਈ ਵੀ ਡਵੈਲਪਮੈਂਟ ਉਸਕੇ ਬਾਅਦ ਨਹੀਂ ਹੋਈ ਕਬਰੇ ਨਹੀਂ ਬਣੇ ਸਾਇੰਸ ਕੇ ਮਾਰੀਦਬਾਨ ਬਲਾਕ ਦੀ ਡਿਮਾਂਡ ਥੀ ਉਸਕਾ ਕੋਈ ਕੁਛ ਨਹੀਂ ਹੋਇਆ ਅਭੀ ਤੱਕ ਉਸਕੇ ਬਾਅਦ ਡਿਸਪੈਂਸਰੀ ਕੀ ਥੀ ਉਸਕਾ ਕੁਛ ਨਹੀਂ ਹੋਇਆ ਯਹਾਂ ਕੱਪ ਕਿ ਅੱਜ 8 ਦਿਨ ਲਗਾਤਾਰ ਹੋ ਗਏ ਹੈ ਪਾਣੀ ਨਹੀਂ ਆਇਆ ਸ਼ਹੀਦਾਂ ਦੇ ਇਸ ਪਿੰਡ ਤੇ ਜਿੰਨਾ ਮਾਣ ਕੀਤਾ ਜਾਵੇ ਘਟ ਹੈ ਪਰ ਅਫਸੋਸ ਦੀ ਗੱਲ ਇਹ ਹੈ ਕਿ ਦੇਸ਼ ਦੀ ਆਜ਼ਾਦੀ ਦੇ 70 ਸਾਲਾਂ ਬਾਅਦ ਵੀ ਇਹ ਪਿੰਡ ਬੁਨਿਆਦੀ ਸਹੂਲਤਾਂ ਤੋਂ ਵਾਂਝਾ ਹੈ ਕਿਸੇ ਸਰਕਾਰ ਨੇ ਅਜੇ ਤੱਕ ਸ਼ਹੀਦਾਂ ਦੀ ਯਾਦ ਵਿੱਚ ਕੋਈ ਸਮਾਰਕ ਤੱਕ ਨਹੀਂ ਬਣਾਇਆ ਸ਼ਹੀਦ ਦੇ ਨਾਂ ਤੇ ਸਕੂਲ ਤਾਂ ਬਣ ਗਿਆ ਪਰ ਇਮਾਰਤ ਐਨੀ ਛੋਟੀ ਹੈ ਕਿ ਬੱਚਿਆਂ ਨੂੰ ਪੜਨਾ ਮੁਸ਼ਕਲ ਹੋ ਜਾਂਦਾ ਹੈ ਸਵਾਲ ਇਹੀ ਹੈ ਕਿ ਆਖਿਰ ਸ਼ਹੀਦਾਂ ਦੀ ਸ਼ਹਾਦਤ ਦਾ ਮੁੱਲ ਪਾਉਣਾ ਸਾਡੀਆਂ ਸਰਕਾਰਾਂ ਕਦੋਂ ਸਿੱਖਣਗੀਆਂ ਵੰਦੇ ਮਾਂ ਤਰ